ਭਾਰਤ ਦੇ ਸੱਤ ਸ਼ਹਿਰਾਂ ਦੇ ਵਿੱਚ ਨਾਨ ਵੈਜ ਬੈਨ, ਚਾਹ ਕੇ ਵੀ ਨਹੀਂ ਖਾ ਸਕਦੇ ਹੋ ਤੁਸੀਂ ਮੀਟ ਜਾਂ ਮਾਸ, ਜੇਕਰ ਖਾਓਗੇ ਤਾਂ ਪੈ ਸਕਦਾ ਪਛਤਾਣਾ। ਨਾਨ ਵੈਜ ਯਾਨੀ ਮਾਸ, ਮੀਟ, ਮੱਛਲੀ ਜਾਂ ਕਿਸੇ ਵੀ ਜਾਨਵਰ ਦਾ ਮਾਸ ਜਦੋਂ ਅਸੀਂ ਖਾਂਦੇ ਹਾਂ, ਉਸ ਨੂੰ ਨਾਨ ਵੈਜ ਖਾਣਾ ਕਿਹਾ ਜਾਂਦਾ ਹੈ। ਜੋ ਇਨਸਾਨ ਕਿਸੇ ਜਾਨਵਰ ਦਾ ਮਾਸ ਖਾਂਦੇ ਨੇ, ਉਹਨਾਂ ਨੂੰ ਨਾਨ ਵੈਜੀਟੇਰੀਅਨ ਕਿਹਾ ਜਾਂਦਾ ਹੈ। ਪਰ ਹੁਣ ਜੋ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਉਹਨਾਂ ਥਾਵਾਂ ਤੇ ਤੁਸੀਂ ਚਾਹ ਕੇ ਵੀ ਨਾਨ ਵੈਜ ਖਾ ਨਹੀਂ ਪਾਓਗੇ, ਕਿਉਂਕਿ ਸੱਤ ਸ਼ਹਿਰ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਨਾਨ ਵੈਜ ਨਹੀਂ ਖਾਇਆ ਜਾ ਸਕਦਾ, ਨਾਨ ਵੈਜ ਪੂਰਨ ਤੌਰ ਤੇ ਬੈਨ ਹੈ। ਤਾਂ ਜੇਕਰ ਤੁਸੀਂ ਖਾਂਦੇ ਹੋ, ਵੱਡਾ ਨੁਕਸਾਨ ਹੋ ਸਕਦਾ, ਤੁਹਾਨੂੰ ਪਛਤਾਣਾ ਪੈ ਸਕਦਾ। ਸੋ ਭਾਰਤ ਦੇ ਸੱਤ ਸ਼ਹਿਰ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਮਾਸ ਦਾ ਨਾਮ ਤੱਕ ਨਹੀਂ ਲੈ ਸਕਦੇ, ਯਾਨੀ ਕਿ ਤੁਸੀਂ ਉੱਥੇ ਮਾਸ ਜਾਂ ਸ਼ਰਾਬ ਦਾ ਉਪਯੋਗ ਨਹੀਂ ਕਰ ਸਕਦੇ, ਨਾ ਖਾਇਆ ਜਾ ਸਕਦਾ, ਨਾ ਵੇਚਿਆ ਜਾ ਸਕਦਾ। ਸੋ ਆਖਰ ਇਸ ਦੇ ਪਿੱਛੇ ਕਾਰਨ ਕੀ ਹੈ, ਕਿਹੜੇ ਉਹ ਸ਼ਹਿਰ ਨੇ, ਆਓ ਜਾਣਦੇ ਹਾਂ ਇਸ ਰਿਪੋਰਟ ਦੇ ਵਿੱਚ। ਦੇਸ਼ ਦੇ ਕੁਝ ਸ਼ਹਿਰ ਅਜਿਹੇ ਨੇ ਜਿੱਥੇ ਚਾਹ ਕੇ ਵੀ ਤੁਸੀਂ ਮਾਸਾਹਾਰ ਭੋਜਨ ਯਾਨੀ ਨਾਨ ਵੈਜ ਭੋਜਨ ਨਹੀਂ ਕਰ ਸਕਦੇ। ਦਰਅਸਲ ਧਾਰਮਿਕ ਥਾਵਾਂ ਦੇ ਚੱਲਦੇ ਜਿੱਥੇ ਸਰਕਾਰ ਨੇ ਹੀ ਮਾਸਾਹਾਰ ਬੈਨ ਕਰਕੇ ਰੱਖ ਦਿੱਤਾ ਹੈ, ਯਾਨੀ ਇਹ ਜੋ ਸੱਤ ਸ਼ਹਿਰ ਅਜਿਹੇ ਨੇ ਜਿਨ੍ਹਾਂ ਦੇ ਵਿੱਚ ਧਾਰਮਿਕ ਮੰਦਰ ਨੇ, ਜਿੱਥੇ ਲੋਕ ਨਤਮਸਤਕ ਹੋਣ ਆਉਂਦੇ ਨੇ, ਉਹਨਾਂ ਥਾਵਾਂ ਤੇ ਮਾਸਾਹਾਰ ਯਾਨੀ ਨਾਨ ਵੈਜ ਪੂਰਨ ਤੌਰ ਤੇ ਬੈਨ ਕਰ ਦਿੱਤਾ ਹੈ। ਕੁਝ ਰਿਪੋਰਟਸ ਦੇ ਮੁਤਾਬਕ ਭਾਰਤ ਦੀ ਚਾਲੀ ਫੀਸਦੀ ਯਾਨੀ ਚਾਲੀ ਪਰਸੈਂਟ ਜਨਸੰਖਿਆ ਨਾਨ ਵੈਜੀਟੇਰੀਅਨ ਯਾਨੀ ਮਾਂਸਾਹਾਰੀ ਹੈ। ਪਰ ਕੁਝ ਅਜਿਹੇ ਸ਼ਹਿਰ ਨੇ ਜਿੱਥੇ ਮਾਂਸਾਹਾਰੀ ਵਿਅਕਤੀ ਚਾਹ ਕੇ ਵੀ ਨਾਨ ਵੈਜ ਦਾ ਸੇਵਨ ਨਹੀਂ ਕਰ ਸਕਦਾ। ਸੋ ਆਓ ਤੁਹਾਨੂੰ ਦੱਸਦੇ ਹਾਂ ਇਸ ਪੂਰੀ ਰਿਪੋਰਟ ਦੇ ਵਿੱਚ। ਸਭ ਤੋਂ ਪਹਿਲਾਂ ਨਾਮ ਆਉਂਦਾ ਹੈ ਵਾਰਾਣਸੀ ਦਾ। ਵਾਰਾਣਸੀ ਉਹਨਾਂ ਸ਼ਹਿਰਾਂ ਦੇ ਵਿੱਚ ਆਉਂਦਾ ਹੈ ਜਿੱਥੇ ਨਾਨ ਵੈਜ ਪੂਰਨ ਤੌਰ ਤੇ ਬੈਨ ਹੈ। ਦਰਅਸਲ ਇੱਥੇ ਦੀਆਂ ਧਾਰਮਿਕ ਥਾਵਾਂ ਤੇ ਧਰੋਹਰਾਂ ਦੇ ਆਲੇ ਦੁਆਲੇ ਮਾਂਸਾਹਾਰ ਯਾਨੀ ਨਾਨ ਵੈਜ ਅਤੇ ਸ਼ਰਾਬ ਦੀ ਵਿਕਰੀ ਤੇ ਖਾਣਾ ਪੀਣਾ ਪੂਰਨ ਤੌਰ ਤੇ ਬੈਨ ਹੈ। ਸਰਕਾਰ ਦੇ ਵੱਲੋਂ ਇਸ ਨੂੰ ਬੈਨ ਕਰ ਦਿੱਤਾ ਗਿਆ, ਯਾਨੀ ਵਾਰਾਣਸੀ ਦੇ ਵਿੱਚ ਨਾ ਸ਼ਰਾਬ ਪੀਤੀ ਜਾ ਸਕਦੀ ਹੈ, ਨਾ ਵੇਚੀ ਜਾ ਸਕਦੀ, ਨਾ ਨਾਨ ਵੈਜ ਖਾਇਆ ਜਾ ਸਕਦਾ, ਨਾ ਵੇਚਿਆ ਜਾ ਸਕਦਾ। ਦੂਜੇ ਨੰਬਰ ਤੇ ਨਾਮ ਹੈ ਰਿਸ਼ੀਕੇਸ਼ ਦਾ। ਭਾਰਤ ਦੇ ਉਹਨਾਂ ਸ਼ਹਿਰਾਂ ਦੇ ਵਿੱਚੋਂ ਇੱਕ ਰਿਸ਼ੀਕੇਸ਼ ਵੀ ਹੈ ਜਿੱਥੇ ਮਾਸਾਹਾਰ ਯਾਨੀ ਨਾਨ ਵੈਜ ਤੇ ਬੈਨ ਲੱਗਿਆ ਹੋਇਆ। ਦਰਅਸਲ ਇਹ ਵੀ ਇੱਕ ਧਾਰਮਿਕ ਨਗਰੀ ਹੈ। ਫਿਰ ਨਾਮ ਆਉਂਦਾ ਅਯੋਧਿਆ ਦਾ, ਰਾਮ ਦੀ ਨਗਰੀ ਅਯੋਧਿਆ ਦਾ, ਜੋ ਬੇਹੱਦ ਹੀ ਧਾਰਮਿਕ ਤੇ ਪਵਿੱਤਰ ਨਗਰੀ ਮੰਨੀ ਜਾਂਦੀ ਹੈ। ਇਹੀ ਵਜ੍ਹਾ ਹੈ ਕਿ ਇੱਥੇ ਨਾਨ ਵੈਜ ਪੂਰੀ ਤਰ੍ਹਾਂ ਦੇ ਨਾਲ ਬੈਨ ਹੈ। ਉਸ ਤੋਂ ਬਾਅਦ ਕ੍ਰਿਸ਼ਨ ਦੀ ਨਗਰੀ ਵਰਿੰਦਾਵਨ।
ਕ੍ਰਿਸ਼ਨ ਦੀ ਨਗਰੀ ਵਰਿੰਦਾਵਨ ਦੇ ਵਿੱਚ ਨਾਨ ਵੈਜ ਲੱਭਣ ਤੇ ਵੀ ਤੁਹਾਨੂੰ ਕਿਤੇ ਨਹੀਂ ਮਿਲੇਗਾ। ਦਰਅਸਲ ਇੱਥੇ ਤੀਰਥ ਯਾਤਰੀ ਆਉਂਦੇ ਨੇ, ਧਾਰਮਿਕ ਥਾਂ ਹੋਣ ਦੇ ਚੱਲਦੇ ਇੱਥੇ ਕਦੇ ਵੀ ਨਾਨ ਵੈਜ ਨਹੀਂ ਮਿਲਦਾ ਅਤੇ ਪੂਰਨ ਤੌਰ ਤੇ ਨਾਨ ਵੈਜ ਤੇ ਬੈਨ ਲੱਗਾ ਹੋਇਆ। ਇਸ ਤੋਂ ਇਲਾਵਾ ਤਾਮਿਲਨਾਡੂ ਦੇ ਸ਼ਹਿਰ ਨੇ ਮਦੁਰੈ ਤੇ ਗੁਜਰਾਤ ਦੇ ਪਾਲੀਤਾਨਾ, ਇਹ ਉਹ ਸ਼ਹਿਰ ਨੇ ਜਿਨ੍ਹਾਂ ਦੇ ਵਿੱਚ ਪੂਰਨ ਤੌਰ ਤੇ ਨਾਨ ਵੈਜ ਖਾਣ ਤੇ ਵੇਚਣ ਤੇ ਰੋਕ ਲੱਗੀ ਹੋਈ ਹੈ। ਤਾਂ ਦੱਸ ਦਈਏ ਕਿ ਇਹਨਾਂ ਥਾਵਾਂ ਤੇ ਜੇਕਰ ਕੋਈ ਇਨਸਾਨ ਅਜਿਹਾ ਕਰਦਾ ਹੈ, ਯਾਨੀ ਨਾਨ ਵੈਜ ਖਾਂਦਾ ਦਿਖਾਈ ਦਿੰਦਾ ਹੈ ਜਾਂ ਨਾਨ ਵੈਜ ਵੇਚਦਾ ਹੈ, ਤਾਂ ਉਸ ਤੇ ਐਕਸ਼ਨ ਵੀ ਲਿਆ ਜਾਏਗਾ, ਕਿਉਂਕਿ ਪੂਰਨ ਤੌਰ ਤੇ ਇਹਨਾਂ ਥਾਵਾਂ ਤੇ ਸਰਕਾਰ ਦੇ ਵੱਲੋਂ ਹੀ ਬੈਨ ਲਗਾਇਆ ਗਿਆ ਕਿ ਇਹ ਜੋ ਥਾਵਾਂ ਨੇ ਧਾਰਮਿਕ ਥਾਵਾਂ ਨੇ, ਇੱਥੇ ਬਹੁਤ ਸਾਰੇ ਪਵਿੱਤਰ ਮੰਦਿਰ ਨੇ, ਧਰੋਹਰਾਂ ਨੇ, ਜਿਸ ਦੇ ਚੱਲਦੇ ਨਾਨ ਵੈਜ ਨਹੀਂ ਖਾਇਆ ਜਾ ਸਕਦਾ। ਫਿਰ ਨਾਮ ਆਉਂਦਾ ਹਰਿਦੁਆਰ ਦਾ। ਸਭ ਤੋਂ ਪਵਿੱਤਰ ਥਾਵਾਂ ਦੇ ਵਿੱਚੋਂ ਇੱਕ ਮੰਨਿਆ ਜਾਂਦਾ ਹੈ ਹਰਿਦੁਆਰ, ਜਿੱਥੇ ਸ਼ਾਕਾਹਾਰੀ ਭੋਜਨ ਹੀ ਮਿਲਦਾ, ਨਾਨ ਵੈਜ ਬੈਨ ਹੈ। ਫਿਰ ਨਾਮ ਆਉਂਦਾ ਹੈ ਰਿਸ਼ੀਕੇਸ਼ ਦਾ, ਜਿੱਥੇ ਮਾਂਸਾਹਾਰੀ ਯਾਨੀ ਨਾਨ ਵੈਜ ਖਾਣ ਤੇ ਪੂਰਨ ਤੌਰ ਤੇ ਬੈਨ ਲਗਾਈ ਗਈ ਹੈ, ਯਾਨੀ ਜੇਕਰ ਤੁਸੀਂ ਰਿਸ਼ੀਕੇਸ਼ ਜਾਂ ਹਰਿਦੁਆਰ ਦੇ ਵਿੱਚ ਜਾ ਕੇ ਮਾਂਸਾਹਾਰ ਭੋਜਨ ਲੱਭੋਗੇ ਤਾਂ ਤੁਹਾਨੂੰ ਲੱਭਣ ਤੇ ਵੀ ਕਦੇ ਨਹੀਂ ਮਿਲੇਗਾ। ਸੋ ਭਾਰਤ ਦੇ ਇਹ ਅਜਿਹੇ ਸੱਤ ਸ਼ਹਿਰ ਨੇ ਜਿੱਥੇ ਪੂਰਨ ਤੌਰ ਤੇ ਨਾਨ ਵੈਜ ਤੇ ਬੈਨ ਲੱਗਿਆ ਹੋਇਆ।